ਪਿੰਡ ਦੁੱਲੋਵਾਲ ਇਹ ਜਿਹੜਾ ਨੌਜਵਾਨ ਪਿਆ ਸਾਹਮਣੇ 30 32 ਸਾਲ ਉਮਰ ਹੈ ਮਜ਼ਦੂਰ ਪਰਿਵਾਰ ਨਾਲ ਸੰਬੰਧਿਤ ਹੈ ਬਹੁਤ ਵਧੀਆ ਕੰਮ ਸੀ ਦਿਹਾੜੀ ਮਜ਼ਦੂਰੀ ਦਾ ਕੰਮ ਮਿਸਤਰੀਆਂ ਨਾਲ ਕਰਦਾ ਸੀਗਾ ਨੌਜਵਾਨ ਮੁੰਡੇ ਦਾ ਹਾਦਸਾ ਵਾਪਰ ਗਿਆ ਰੀੜ ਦੀ ਹੱਡੀ 'ਚ ਸੱਟ ਲੱਗ ਗਈ ਸੱਟ ਤੋਂ ਬਾਅਦ ਪਰਿਵਾਰ ਵੱਲੋਂ ਇਲਾਜ ਸ਼ੁਰੂ ਕਰਵਾਇਆ ਗਿਆ ਤਿੰਨ ਤੋਂ 4 ਲੱਖ ਰੁਪਇਆ ਪਰਿਵਾਰ ਨੇ ਇਕੱਠਾ ਕੀਤਾ ਰਿਸ਼ਤੇਦਾਰਾਂ ਤੋਂ ਇਧਰੋਂ ਇਧਰੋਂ ਜੋ ਬਾਚਤ ਸੀ ਜਿਵੇਂ ਵੀ ਕੋਈ ਹੀਲਾ ਵਸੀਲਾ ਹੋ ਸਕਦਾ ਸੀਗਾ ਉਹ ਕਰਕੇ ਇਲਾਜ ਸ਼ੁਰੂ ਕਰਵਾਇਆ ਸਾਹਮਣੇ ਜੋ ਬਜ਼ੁਰਗ ਬੈਠੇ ਆ ਉਹ ਇਹਦਾ ਪਿਤਾ ਹੈਗਾ ਉਸ ਦਾ ਵੀ ਇੱਕ ਹੱਥ ਕੱਟਿਆ ਹੋਇਆ ਹੈਗਾ ਤੇ ਮਾਤਾ ਬੈਠੀ ਹੈ ਦਾਦੀ ਹੈ ਇਹਨਾਂ ਨੇ ਦੱਸਿਆ ਹੈਗਾ ਕਿ ਜਿੰਨਾ ਵੀ ਇਹਨਾਂ ਕੋਲੇ ਪੈਸਾ ਸੀਗਾ ਉਹ ਸਾਰਾ ਇਧਰੋਂ ਵੇਚ ਵਟ ਕੇ ਜੋ ਵੀ ਹੈਗਾ ਸੀ ਉਹ ਲਾ ਦਿੱਤਾ ਹੈਗਾ ਪਰ ਹੁਣ ਹਾਲਾਤ ਇਹ ਬਣ ਗਏ ਨੇ ਕਿ ਨਾ ਤਾਂ ਪਰਿਵਾਰ ਕੋਲ ਇਸ ਨੌਜਵਾਨ ਦਾ ਇਲਾਜ ਕਰਾਉਣ ਲਈ ਪੈਸਾ ਹੈ ਨਾ ਹੀ ਕੋਈ ਖੁਰਾਕ ਦੇਣ ਵਾਸਤੇ ਹੈ ਦੇਖੀ ਬੇਖ ਸਕਦੇ ਹੋਗੇ ਇਹ ਪਿਆਗਾ ਗੋਡਿਆਂ ਤੋਂ ਥੱਲੇ ਲੱਤਾਂ ਬਿਲਕੁਲ ਚੱਲਣੀਆਂ ਹਟ ਗਈਆਂ ਇੱਕ ਅਸੀਂ ਬੇਨਤੀ ਕਰਾਂਗੇ ਕੋਈ ਵੀ ਹਸਪਤਾਲ ਜਾਂ ਸੰਸਥਾ ਹੋਵੇ ਜਿੱਥੇ ਇਸ ਤਰ੍ਹਾਂ ਦੇ ਮਰੀਜ਼ਾਂ ਦਾ ਹਾਲ ਹੋ ਇਲਾਜ ਹੋ ਸਕਦਾ ਹੋਵੇ ਪਿਛਲੇ ਸਮੇਂ ਦੌਰਾਨ ਇੱਕ ਕੁੜੀ ਸੀ ਕੈਂਚੀਆਂ ਤੋਂ ਉਹਦਾ ਇਲਾਜ ਹੋ ਗਿਆ ਸੀਗਾ ਜਿਹੜੇ ਵੀ ਵੀਰ ਵੀਡੀਓ ਦੇਖ ਰਹੇ ਆ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਤੁਹਾਡੀ ਨਿਗਾਹ 'ਚ ਕੋਈ ਵੀ ਹਸਪਤਾਲ ਜਾਂ ਡਾਕਟਰ ਇਹੋ ਜਿਹਾ ਹੈ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰਨਾ ਕੋਈ ਸੰਸਥਾ ਜਾਂ ਹਸਪਤਾਲ ਵਾਲੇ ਜਾ ਕੇ ਇਲਾਜ ਕਰਵਾ ਸਕਣ ਕਿਉਂਕਿ 30 32 ਸਾਲ ਦੀ ਜੇ ਉਮਰ ਆ ਗਈ ਇਹ ਮੁੰਡਾ ਠੀਕ ਹੋ ਸਕਦਾ ਇਲਾਜ ਬਿਨਾ ਮੰਜੇ ਵਿੱਚ ਪਿਆਗਾ ਪਹਿਲਾਂ ਇਸ ਬਾਈ ਨਾਲ ਗੱਲ ਕਰਾਵਾਂਗੇ ਬਾਈ ਕੀ ਨਾਂ ਹੈ ਕਿਹੜਾ ਪਿੰਡ ਹੈਗਾ ਦੋਲੋਆ ਪਿੰਡ ਆ ਬਾਈ ਬੂਟਾ ਮਾਨਾ ਅੱਛਾ ਕਿੰਨਾ ਚਿਰ ਹੋ ਗਿਆ ਸੱਟ ਲੱਗਣੀ ਤੇਰੇ ਦੋ ਸਾਲ ਹੋ ਗਏ ਅੱਛਾ ਤੇ ਉਸ ਤੋਂ ਬਾਅਦ ਫਿਰ ਕਿੱਥੋਂ ਇਲਾਜ ਕਰਾਇਆ ਉਸਦੂਆ ਵਾਰ ਬਠਿੰਡੀ ਗਈ ਸੀ ਉਸਦੂਆ ਕਿਤੇ ਨਹੀਂ ਗਈ ਅੱਛਾ ਉੱਥੇ ਕਿੰਨਾ ਚਿਰ ਇਲਾਜ ਚੱਲਦਾ ਰਿਹਾ ਤੇਰਾ ਦੋਵੇਂ ਦੇ ਚੰਗਾ ਤੇ ਹੁਣ ਫਿਰ ਕਿਉਂ ਨਹੀਂ ਜਾਇ ਕਿਤੇ ਡਾਕਟਰ ਹਸਪਤਾਲ ਹੁਣ ਪੈਸਾ ਨਹੀਂ ਹੈਗਾ ਜੀ ਅੱਛਾ ਹੁਣ ਇਲਾਜ ਵੀ ਨਾ ਪੈਸੇ ਵੀ ਨਾ ਮੰਜੇ ਚ ਹੈ ਹਾਂ ਜੀ ਭਾਈ ਅੱਛਾ ਪੰਜਾਬ ਸਰਕਾਰ ਜਾਂ ਬਾਹਰ ਬੈਠੇ ਐਨਆਰਆਈ ਜਾਂ ਦਾਨੀ ਸੱਜਣਾ ਤੋਂ ਕੀ ਅਪੀਲ ਕਰੇਗਾ ਇਹੀ ਕਹਣਾ ਜੀ ਮੇਰਾ ਇਲਾਜ ਕਰਾ ਲੈਣਾ ਹੋਰ ਤੱਕ ਹੀ ਪਾਣੀ ਹੁਣ ਕੀ ਦਿੱਕਤ ਹੈ ਕਿਹੜਾ ਹਿੱਸਾ ਖੜ ਗਿਆ ਤੇਰਾ ਆ ਸਾਰਾ ਹੀ ਸਿੱਖੜਿਆ ਭਾਈ ਜੀ ਅੱਛਾ ਗੋਡਾਂ ਸੱਲਿਆ ਸਾਰਾ ਹੀ ਹਿੱਸਾ ਖੜ ਗਿਆ ਹਾਂ ਜੀ ਪੈਰ ਵੀ ਵਿੰਗੇ ਹੋ ਗਏ ਨਾ ਅੱਛਾ ਮਾਤਾ ਕੀ ਨਾਮ ਹੈਗਾ ਸਰਬਜੀਤ ਕਰੋ ਅੱਛਾ ਬੇਟਾ ਤੁਹਾਡਾ ਹਾਂਜੀ ਅੱਛਾ ਜੀ ਕੀ ਕਹਿਣਾ ਚਾਹੋਗੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਜੀ ਕਹਿਨੇ ਹੈਗੇ ਗਰੀਬ ਬੰਦਿਆਂ ਘਰਵਾਰ ਦੇ ਫਿਰ ਸਾਹਮਣੇ ਹੈ ਇਹ ਹਾਲਤਾਂ ਹਨ ਸਾਡੀਆਂ ਤੁਹਾਡਾ ਬੱਚਾ ਮੰਜੇ ਚ ਪਿਆਗਾ ਜੇ ਸਾਡੇ ਕੋਈ ਹੈਲਪ ਕਰੇ ਇਲਾਜ ਕਰਾਉਣਾ ਚਾਹੁੰਦੇ ਹੋਗੇ ਹਾਂਜੀ ਅੱਛਾ ਪੈਸਾ ਹੈ ਨਹੀਂ ਇਲਾਜ ਕਰਾਉਣ ਦਾ ਨਹੀਂ ਹੈ ਨਹੀਂ ਜੀ ਅੱਛਾ ਪੰਜਾਬ ਸਰਕਾਰ ਤੋਂ ਕੀ ਅਪੀਲ ਕਰੋਗੇ ਮਦਦ ਮਦਦ ਤੇ ਕਹਿ ਨਹੀਂ ਸਾਡੀ ਕਰੋ ਅੱਛਾ ਹਾਂਜੀ ਹਾਂਜੀ ਬਾਈ ਜੀ ਕੀ ਨਾਏਗਾ ਬੀਰਵਾਲ ਅੱਛਾ ਜੀ ਕੀ ਕਹਿਣਾ ਚਾਹੋਗੇ ਬੇਟਾ ਮੰਜੇ ਚ ਪਿਆ ਇਲਾਜ ਬਣਾ ਅਸੀਂ ਇਹ ਕਹਨੇ ਜਿਹੜੀ ਚੂਣ ਭੂਣ ਸੀ ਉਹ ਲਾ ਬੈਠੇ ਤੇ ਹੁਣ ਇਹਨੂੰ ਲਜਾਉਣ ਨੂੰ ਕੋਈ ਪੈਸਾ ਲੱਗੂ ਹੂੰ ਕਿਉਂ ਜਿਹੜਾ ਹੁਣ ਕੋਈ ਮਜ਼ਦੂਰ ਕਰਦੇ ਆ ਮਾੜੀ ਮੋਟੀ ਲਿਓਣਾ ਹੂੰ ਉਹ ਗੁਰਚਾ ਹਾਂ ਤੇ ਲੱਗ ਜਾਂਦਾ ਹੂੰ ਤੇ ਇਹੀ ਬੇਨਤੀ ਕਰਦੇ ਆ ਵੀ ਜੇ ਕੋਈ ਇਹੀ ਤੁਹਾਡਾ ਬੱਚਾ ਕਮਾਉਣਾ ਸੀ ਇਹੀ ਮੰਜੇ ਚ ਇਹੀ ਮੰਜੇ ਚ ਕਿ ਕਿੰਨੇ ਚਿਰ ਤੋਂ ਇਲਾਜ ਬਿਨਾਂ ਪਿਆ ਮੰਝੇ ਚੇ ਇਤੋਂ ਤੋਂ 2 ਸਾਲ ਹੀ ਹੋ ਗਏ ਹੂੰ 2 ਸਾਲ ਤੋਂ ਇਸ ਤਰ੍ਹਾਂ ਹੀ ਪੀ ਉਹ 2 ਮਹੀਨੇ ਉਹ ਇਲਾਜ ਇਹਦਾ ਕਰਾਇਆ ਉਦੋਂ ਇਲਾਜ ਦੇ ਰੁਪਏ ਵੀ ਹੈਗੇ ਸੀ ਹੂੰ ਕੁਸ ਮਤਲਬ ਵੀ ਮਦਦ ਵੀ ਬਹੁਤ ਹੋਈ ਸੀ ਹੂੰ ਉਦੋਂ ਬਾਅਦ ਕੋਈ ਮਦਦਤ ਨਾ ਹੋਈ ਉਹ ਦਵਾ ਮੰਗੇ ਚੇ ਹੂੰ ਮਾਤਾ ਪੋਤਾ ਤਾਂ ਵੜਾ ਹਾਂਜੀ ਅੱਛਾ ਬਹੁਤ ਔਖਾ ਹੈਗਾ ਜਦੋਂ ਪਾਲਾ ਔਖਾ ਹੈ ਜੀ ਹੂੰ ਐਡੇ ਨੌਜਵਾਨ ਨੂੰ ਨੌਜਵਾਨ ਨੂੰ ਰੋਜ਼ ਦੇਖ ਰਿਆ ਨੰਗ ਗੜ ਹੂੰ ਕੋਈ ਪਰੇਸ਼ਾਨੀ ਹੁਣ ਮਿਲਦਾ ਹੁਣ ਤਾਂ ਕੋਈ ਇਕੱਠੇ ਕਰਕੇ ਇਕੱਠੇ ਵੀ ਨਹੀਂ ਹੁੰਦੇ ਅਸੀਂ ਇਲਾਜ ਕਰਾਉਣ ਨੂੰ ਚਾਹੁੰਦੇ ਆ ਵੀ ਇਹ ਤਾਂ ਇਲਾਜ ਹੋ ਜੇ ਤਾ ਇਹ ਮਨ ਤੇ ਤੁਹਾਡਾ ਮੋਟਾ ਖੜਾ ਹੋ ਜੇ ਅਸੀਂ ਬਾਹਰ ਹੀ ਔਖਿਆਂਗੇ ਅਸੀਂ ਮਦਦ ਪਾੜਦੇ ਆ ਇਹਦੇ ਇਲਾਜ ਦੀ ਕੁੜੀਆਂ ਚਾਹ ਹਾਂ ਤੇ ਇਹ ਮੇਰੇ ਮੁੰਡੇ ਦਾ ਸਿੱਧੇ ਨਾਲ ਹੱਥ ਕੱਟਿਆ ਜੀ ਇਹ ਵਿਚਾਰਾ ਮਜ਼ਦੂਰੀ ਕਰਦਾ ਹਾਂ ਤੇ ਇਹ ਜਿਹੜਾ ਤੇ ਬੰਦਾ ਸਾਡੀ ਰੋਟੀ ਪਾਣੀ ਕਰਦੇ ਆ ਆ ਕਰ ਉਹ ਜੇ ਪਾਏ ਆ ਹਾਂ ਅਸੀਂ ਭਾਰੇ ਔਖੇ ਇੱਕ ਬੇਟਾ ਮਰ ਗਿਆ ਅੱਛਾ ਤੇ ਹੁਣ ਇਹ ਨੂੰ ਐ ਕਹਿੰਦੇ ਇਹ ਤੇ ਸੰਸੇ ਕੀ ਮਰ ਗਿਆ ਅਸੀਂ ਐ ਕਹਿੰਦੇ ਵੀ ਹੁਣ ਇਹਦਾ ਲਾਜ ਹੋ ਜੇ ਖਬਰਾਂ ਤੁਰਨੀ ਲੱਗ ਜੇ ਇਹ ਚੱਲ ਮਾਰੀ ਸੀ ਬਹੁਤ ਭੁੱਖ ਤੇ ਹਾਂ ਘੱਟ ਦਨਾ ਜੀ 2 ਮਹੀਨੇ ਉੱਥੇ ਲੱਜੇ ਬੈਠੇ ਰਹੇ ਹਾਂ ਉਦੋਂ ਬਾਅਦ ਇਹਦਾ ਲਾਜ ਨੂੰ ਪੈਸਾ ਨਹੀਂ ਜੁੜਿਆ ਜੀ ਮਾਤਾ ਬਹੁਤ ਔਖਾ ਗਾ ਨੌਜਵਾਨ ਪੁੱਤ